ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੈਦ ਅਮਨਦੀਪ ਸਿੰਘ ਜੰਡਿਆਲਾ ਗੁਰੂ ਤੋਂ। ਦੋਸਤੋ, ਅੱਜ ਦੀ ਜਾਣਕਾਰੀ ਸਾਡਾ ਆਪਣਾ ਤਿਆਰ ਕੀਤਾ ਸਪੈਸ਼ਲ ਦਿਆ ਚਵਨਪ੍ਰਾਸ਼, 10 ਸਾਲ ਤੋਂ ਲੈ ਕੇ 90 ਸਾਲ ਦੀ ਉਮਰ ਤੱਕ ਲਈ ਵਰਦਾਨ। ਦੋਸਤੋ, ਅੱਜ ਇਹ ਸਪੈਸ਼ਲ ਦਿਆ ਚਵਨਪ੍ਰਾਸ਼ ਆਸਟ੍ਰੇਲੀਆ ਗਲਾਸਗੋ ਰਹਿੰਦੇ ਵੀਰ ਨੇ ਆਪਣੇ ਵਾਸਤੇ ਤਿਆਰ ਕਰਵਾਇਆ। ਇਸ ਵਿੱਚ ਅਸੀਂ ਸ਼ੁੱਧ ਜੜੀਆਂ ਬੂਟੀਆਂ ਦਾ ਪਾਊਡਰ, 15 ਤਰ੍ਹਾਂ ਦੀਆਂ ਭਸਮਾਂ, ਚਾਂਦੀ ਦਾ ਵਰਕ, ਕੇਸਰ, ਸ਼ੁੱਧ ਸ਼ਿਲਾਜੀਤ ਪਾ ਕੇ ਸਪੈਸ਼ਲ ਦਿਆ ਚਵਨਪ੍ਰਾਸ਼ ਤਿਆਰ ਕਰਵਾਇਆ। ਜਿਨ੍ਹਾਂ ਵੀਰਾਂ ਨੂੰ ਕੋਈ ਵੀ ਦਵਾਈ ਅਸਰ ਨਹੀਂ ਕਰਦੀ, ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹਨ, ਇੱਕ ਵਾਰ ਸਾਡਾ ਸਪੈਸ਼ਲ ਦਿਆ ਚਵਨਪ੍ਰਾਸ਼ ਇਸਤੇਮਾਲ ਕਰਨ। ਜਿਨ੍ਹਾਂ ਵੀਰਾਂ ਨੂੰ ਭੁੱਖ ਨਹੀਂ ਲੱਗਦੀ, ਸਰੀਰ ਵਿੱਚ ਆਲਸ, ਸੁਸਤੀ, ਥਕਾਵਟ ਬਣਿਆ ਰਹਿੰਦਾ ਹੈ, ਪਾਚਨ ਪ੍ਰਕਿਰਿਆ ਕਮਜ਼ੋਰ ਹੋ ਗਈ, ਦਿਲ ਦੇ ਰੋਗ, ਕਬਜ਼ ਰਹਿਣਾ, ਬਵਾਸੀਰ, ਜੋੜਾਂ ਦਾ ਦਰਦ, ਖੂਨ ਨੂੰ ਸਾਫ਼ ਕਰਨ ਵਾਲਾ, ਘਬਰਾਹਟ ਨੂੰ ਦੂਰ ਕਰਨ ਵਾਲਾ, ਚਿਹਰੇ 'ਤੇ ਗਲੋ, ਕਿੱਲ ਮੁਹਾਸੇ, ਛਾਈਆਂ, ਕਿਸੇ ਵੀ ਤਰ੍ਹਾਂ ਦਾ ਗੁਪਤ ਰੋਗ ਹੋਵੇ, ਧਾਤ, ਸੁਪਨ ਦੋਸ਼, ਸ਼ੀਘਰ ਪਤਨ, ਉਹਨਾਂ ਵਾਸਤੇ ਬਹੁਤ ਵਧੀਆ ਹੈ। ਸੱਤਾਂ ਧਾਤੂਆਂ ਦਾ ਰਾਜਾ ਹੈ, ਪਾਚਨ ਪ੍ਰਕਿਰਿਆ ਨੂੰ ਦੂਰ ਸਹੀ ਕਰਦਾ ਹੈ। ਸਰੀਰ ਵਿੱਚ ਕੋਈ ਐਸੀ ਬਿਮਾਰੀ ਨਹੀਂ ਜਿਸ ਵਿੱਚ ਚਵਨਪ੍ਰਾਸ਼ ਦੀ ਵਰਤੋਂ ਨਾ ਕੀਤੀ ਗਈ ਹੋਵੇ। ਜਿਨ੍ਹਾਂ ਵੀਰਾਂ ਦੀ ਕਾਮ ਵਾਸ਼ਨਾ ਖਤਮ ਹੋ ਗਈ ਹੋਵੇ, ਸਰੀਰ ਦੀ ਇਮਿਊਨਿਟੀ, ਜਿੰਮ ਜਾਂਦੇ ਵੀਰਾਂ ਲਈ, ਅਖਾੜੇ ਵਿੱਚ ਭਲਵਾਨੀ ਕਰਦੇ ਵੇਲੇ ਸਪੋਰਟਸਮੈਨ ਵੀਰਾਂ ਲਈ ਬਹੁਤ ਕਾਰੀਗਰ ਸਾਬਤ ਹੋਇਆ ਹੈ। ਜ਼ਿੰਦਗੀ ਵਿੱਚ ਦੁਬਾਰਾ ਖੁਸ਼ੀਆਂ ਭਰਨ ਵਾਲਾ ਸਾਡਾ ਇਹ ਸਪੈਸ਼ਲ ਚਵਨਪ੍ਰਾਸ਼ ਸਾਡੇ ਕੋਲ ਅੱਜ ਹੀ ਮੰਗਾਓ। ਸਾਡਾ ਚਵਨਪ੍ਰਾਸ਼ 12 ਮਹੀਨੇ ਖਾਣ ਵਾਲਾ ਚਵਨਪ੍ਰਾਸ਼ ਹੈ। ਜਿਨ੍ਹਾਂ ਵੀਰਾਂ ਨੇ ਕੋਈ ਸਪੈਸ਼ਲ ਚਵਨਪ੍ਰਾਸ਼ ਤਿਆਰ ਕਰਵਾਉਣਾ ਹੋਵੇ ਜਾਂ ਕੋਈ ਸਪੈਸ਼ਲ ਨੁਸਖਾ ਤਿਆਰ ਕਰਵਾਉਣਾ ਹੋਵੇ, ਦੇਸ਼ ਵਿਦੇਸ਼ ਵਿੱਚ ਸਾਡੀ ਦਵਾਈਆਂ ਭੇਜਣ ਦਾ ਖਾਸ ਪ੍ਰਬੰਧ ਹੈ। ਜਿਨ੍ਹਾਂ ਵੀਰਾਂ ਨੇ ਕੋਈ ਸਪੈਸ਼ਲ ਨੁਸਖਾ ਤਿਆਰ ਕਰਵਾਉਣਾ, ਸਾਡੇ ਦਿੱਤੇ ਗਏ ਨੰਬਰਾਂ 'ਤੇ ਸਾਨੂੰ ਸੰਪਰਕ ਕਰਨ।